ਜਿਹੜਾ ਅੱਜ ਅਸੀਂ ਇਹ ਬੰਪਰ ਕੱਢਿਆ ਪੰਜਾਬ ਸਟੇਟ ਜਿਹੜਾ ਮਕਰ ਸੰਕ੍ਰਾਂਤੀ ਦਾ, ਪਹਿਲਾ ਪ੍ਰਾਈਜ਼ ਜਿਹੜਾ 10 ਕਰੋੜ ਦਾ ਸੀ ਤੇ ਜਿਹੜੇ ਵੀ ਪ੍ਰਾਈਜ਼ 10,000 ਤੋਂ ਵੱਧ ਦੇ ਪ੍ਰਾਈਜ਼ ਨੇ, ਉਹਨਾਂ ਤੇ ਅਸੀਂ 30% ਜਿਹੜਾ TDS ਕਰਦੇ ਹਾਂ। ਤੇ ਅਸੀਂ ਇਹ ਆਮ ਜਨਤਾ ਨੂੰ ਵੀ ਇਹ ਸੂਚਿਤ ਕਰਨਾ ਚਾਹਾਂਗੇ ਕਿ ਜਿਸ ਬੰਦੇ ਦਾ ਵੀ ਪ੍ਰਾਈਜ਼ ਨਿਕਲਿਆ, ਉਹ ਟਿਕਟ ਲੈ ਕੇ ਸਿੱਧਾ ਸਾਡੇ ਦਫ਼ਤਰ ਆਵੇ ਤੇ ਆਪਣਾ ਕਲੇਮ ਫਾਰਮ ਦਾ ਬੜਾ ਹੀ ਸਰਲ ਪ੍ਰੋਸੀਜਰ ਹੈ, ਛੋਟਾ ਜਿਹਾ ਕਲੇਮ ਫਾਰਮ ਹੈ, ਉਹਦੇ ਨਾਲ ਕੁਝ ਡਾਕੂਮੈਂਟਸ ਲਗਾ ਕੇ ਸਾਨੂੰ ਭਰ ਕੇ ਦੇਵੇ ਕਲੇਮ ਤੇ ਅਸੀਂ ਉਹਦਾ ਕਲੇਮ ਉਹਨੂੰ ਪੇਮੈਂਟ ਕਰਾਂਗੇ। ਉਹ ਕਿਸੇ ਨੂੰ ਵੀ ਅਗਰ ਕੋਈ ਮੀਡੀਏਟਰ ਵਿੱਚ ਕਹਿੰਦਾ ਹੈ ਕਿ ਮੈਂ ਕਲੇਮ ਦੇ ਦਾਂਗਾ, ਕੋਈ ਨਹੀਂ ਦੇ ਸਕਦਾ, ਗਵਰਨਮੈਂਟ ਹੀ ਪ੍ਰਾਈਜ਼ ਦੇਗੀ 10,000 ਤੋਂ ਵੱਧ।
ਤੇ ਸਰ, ਜਿੱਦਾਂ ਦੇਖਿਆ ਜਾਵੇ ਲੋਕ ਆਨਲਾਈਨ ਟਿਕਟ ਜਿਹੜੇ ਲੈ ਖਰੀਦਦੇ ਨੇ, ਫਰੋਡ ਵੀ ਕਾਫੀ ਹੋ ਗਿਆ, ਉਹ ਉਹਨਾਂ ਲੋਕਾਂ ਨੂੰ ਕੀ ਮੈਸੇਜ ਹੈ ਵੀ ਕਿੱਥੋਂ ਲੈਣੀ ਚਾਹੀਦੀ ਹੈ ਟਿਕਟ? ਸ਼ੋਪ ਤੋਂ ਹੀ ਲੈਣੀ ਚਾਹੀਦੀ ਕਿ ਆਨਲਾਈਨ ਵੀ ਖਰੀਦਣੀ ਚਾਹੀਦੀ?
ਅਸੀਂ ਹਮੇਸ਼ਾ ਇਹ ਟਿਕਟ ਦੇ ਪਿੱਛੇ ਵੀ ਇੱਕ ਕੰਡੀਸ਼ਨ ਪਾਈ ਹੋਈ ਹੈ ਕਿ ਜਿਹੜਾ ਵੀ ਪ੍ਰਾਈਜ਼ ਦਾ ਟਿਕਟ ਦਾ ਬਾਏ ਕਰਦਾ ਹੈ, ਉਹਨੂੰ ਫਿਜ਼ੀਕਲ ਟਿਕਟ ਉਹਦੇ ਹੱਥ ਵਿੱਚ ਹੋਣਾ ਮਸਟ ਹੈ। ਉਹ ਟਿਕਟ ਅਸੀਂ ਹਮੇਸ਼ਾ ਇਹਨਾਂ ਨੂੰ ਸੁਨੇਹਾ ਇਹੀ ਦਿੰਦੇ ਹਾਂ ਕਿ ਆਪਣੇ ਸਟਾਲ ਤੇ ਜਾਓ ਤੇ ਸਟਾਲ ਤੇ ਜਾ ਕੇ ਆਪਣੀ ਟਿਕਟ ਖਰੀਦੋ।
ਅੱਜ ਦਾ ਜਿਹੜਾ ਲੋਹੜੀ ਬੰਪਰ ਸੀ, ਇਹਦੇ ਵਿੱਚ ਫਸਟ ਪ੍ਰਾਈਜ਼ ਜਿਹੜਾ ਹੈਗਾ 10 ਕਰੋੜ ਦਾ, ਇਹ ਨਿਕਲਿਆ ਹੈਗਾ A327706। And total ਜਿਹੜੇ ਸਾਡੇ ਲੋਟਰੀਜ਼ ਡਿਸਪੈਚ ਹੋਈਆਂ ਸੀ, ਉਹ ਸੀਗੀਆਂ ਸਾਡੀਆਂ 16 ਲੱਖ। ਉਹਨਾਂ ਚੋਂ ਅਨਸੋਲਡ ਜਿਹੜੀਆਂ ਸੀਗੀਆਂ, ਉਹ 3,69,292 ਸੀਗੀਆਂ ਔਰ ਨੈਟ ਜਿਹੜੀਆਂ ਸੇਲ ਹੋਈਆਂ ਟਿਕਟਸ, ਉਹ ਸੀਗੀਆਂ 12,30,708।
ਮੈਡਮ, ਕਿੱਥੇ ਦਾ ਨਿਕਲਿਆ ਡਰਾਅ, ਪਤਾ ਚੱਲ ਪਾਇਆ ਹਾਲੇ ਤੱਕ?
ਇਹ ਹਜੇ ਸੈਲਰ ਪਤਾ ਲੱਗ ਰਿਹਾ ਕਿ ਬਠਿੰਡੇ ਤੋਂ ਹੈ, ਬਟ ਪਰਚੇਸ ਕਿਹਨੇ ਕੀਤੀ ਸੀ ਟਿਕਟ, ਉਹਦੇ ਬਾਰੇ ਹਜੇ ਕਲੀਅਰ ਨਹੀਂ ਹੈਗਾ।
ਨੈਕਸਟ ਕਿਹੜਾ ਬੰਪਰ ਆ ਰਿਹਾ ਜੀ ਉਸ ਤੋਂ ਬਾਅਦ?
ਨੈਕਸਟ ਜੀ, ਅੱਜ ਲੋਹੜੀ ਬੰਪਰ ਅਸੀਂ ਲਾਂਚ ਕੀਤਾ ਹੈ। ਇਹ ਹੋਲੀ ਬੰਪਰ, ਸੌਰੀ, ਇਹ 3 ਕਰੋੜ ਇਹਦੀ ਅਮਾਉਂਟ ਹੈਗੀ ਹੈ। ਇਹ ਟਿਕਟ ਹੈ ਇਹਦੀ, ਹੋਲੀ ਬੰਪਰ ਹੈਗਾ ਇਹ।
ਮੈਮ, ਕੋਈ ਲੁਧਿਆਣੇ ਦਾ ਕੋਈ ਵਿਜੇਤਾ ਨਿਕਲਿਆ ਜੀ ਅੱਜ ਕੋਈ?
ਇਹ ਐਵੇਂ ਕਲੀਅਰ ਨਹੀਂ ਅਸੀਂ ਕਹਿ ਸਕਦੇ। ਟਿਕਟਸ ਜਿੰਨੀਆਂ ਵੀ ਅੱਜ ਅਨਾਉਂਸ ਹੋ ਗਈਆਂ, ਪੂਰੀਆਂ ਪਾਰਦਰਸ਼ਤਾ ਨਾਲ ਹੋਈਆਂ, ਵਿਦ ਪ੍ਰੋਪਰ ਜਿਹੜਾ ਪ੍ਰੋਸੀਜਰ ਹੁੰਦਾ ਹੈ। ਉਹਦੇ ਚੋਂ ਹੁਣ ਕਿੱਥੇ ਕਿੱਥੇ ਦੀਆਂ ਟਿਕਟਸ ਹੈ, ਕਿਉਂਕਿ ਕਾਫੀ ਟਿਕਟਸ ਹੈ। ਤੁਸੀਂ ਦੇਖੀਆਂ ਹੈ ਕਿ ਫਸਟ ਪ੍ਰਾਈਜ਼ ਤਾਂ ਇੱਕ ਹੈ, ਸੈਕਿੰਡ ਪ੍ਰਾਈਜ਼, ਥਰਡ ਪ੍ਰਾਈਜ਼ ਇੱਕ ਹੈ, ਬਟ ਜਿਹੜੇ ਅੱਗੇ ਪ੍ਰਾਈਜ਼ ਹੈਗੇ ਹੈ, ਫੋਰਥ ਪ੍ਰਾਈਜ਼ ਉਹ 8 ਹੈਗੇ ਨੇ, ਫਿਫਥ ਪ੍ਰਾਈਜ਼ 8 ਹੈਗੇ ਨੇ, ਸਿਕਸਥ ਪ੍ਰਾਈਜ਼ 1600 ਹੈਗੇ ਨੇ, ਸੈਵਨਥ ਪ੍ਰਾਈਜ਼ ਵੀ 1600 ਨੇ, ਏਟਥ ਪ੍ਰਾਈਜ਼ ਵੀ 1600 ਨੇ ਐਂਡ ਨਾਈਨਥ ਪ੍ਰਾਈਜ਼ 64,000 ਨੇ। ਸੋ ਇਹ ਕਈ ਜ਼ਿਲ੍ਹਿਆਂ 'ਚ, ਕਈ ਸ਼ਹਿਰਾਂ 'ਚ, ਕਈ ਸਟੇਟਸ ਦੇ ਵਿੱਚ ਪ੍ਰਾਈਜ਼ ਨਿਕਲੇ ਹੋ ਸਕਦੇ ਨੇ।
ਮੈਡਮ, ਕਿੰਨੇ ਕੁ ਕਰੋੜਪਤੀ ਜਿਹੜੇ ਇਸ ਡਰਾਅ 'ਚ ਬਣੇ, ਥੋੜਾ ਜਿਹਾ ਉਹਦੇ ਬਾਰੇ ਦੱਸ ਦਿਓ।
ਦੇਖੋ, 10 ਕਰੋੜ ਦਾ ਫਸਟ ਪ੍ਰਾਈਜ਼ ਅਮਾਉਂਟ ਹੈ, 1 ਕਰੋੜ ਦਾ ਸੈਕਿੰਡ ਪ੍ਰਾਈਜ਼ ਹੈ, 50 ਲੱਖ ਥਰਡ ਪ੍ਰਾਈਜ਼ ਹੈ। ਸੋ ਫਸਟ ਐਂਡ ਸੈਕਿੰਡ ਵਾਲੇ ਤੁਸੀਂ ਕਰੋੜਪਤੀ ਕਹਿ ਸਕਦੇ ਹੋ, 10 ਕਰੋੜਪਤੀ ਕਹਿ ਸਕਦੇ ਹੋ ਫਸਟ ਪ੍ਰਾਈਜ਼ ਨੂੰ। ਓਕੇ।
ਬਹੁਤ ਅੱਛੀ ਪੰਜਾਬ ਗਵਰਨਮੈਂਟ ਨੇ ਇੱਕ ਜਿਹੜਾ ਬੰਪਰ ਸ਼ੁਰੂ ਕੀਤਾ ਸੀਗਾ, ਉਹਦੀ ਬੜੀ ਅੱਛੀ ਸੇਲ ਸਾਨੂੰ ਹੁੰਗਾਰਾ ਮਿਲਿਆ ਹੈ ਔਰ ਲੋਕਾਂ ਨੇ ਇਹਦੇ ਤੇ ਫੇਥ ਦਿਖਾਉਂਦੇ ਹੋਏ ਆਪਣੀ ਜਿਹੜੀ 16 ਲੱਖ ਜਿਹੜੀ ਸਾਡੀ ਸੇਲ ਸੀਗੀ, ਉਸ ਸੇਲ 16 ਲੱਖ ਦੇ ਵਿੱਚੋਂ ਉਹਨਾਂ ਨੇ 12,30,708 ਟਿਕਟਾਂ ਦੀ ਸਾਡੀ ਸੇਲ ਹੋ ਗਈ ਹੈ, ਜਿਹੜੀ ਕਿ ਕਾਫੀ ਅੱਛੀ ਸੇਲ ਮੰਨੀ ਜਾ ਸਕਦੀ ਹੈ। ਔਰ ਇਹਦੇ ਜਿਹੜਾ ਫਸਟ ਪ੍ਰਾਈਜ਼ ਹੈਗਾ ਉਹ 10 ਕਰੋੜ ਦਾ, ਜਿਹੜਾ ਕਿ ਗਰੰਟਡ ਸੀਗਾ, ਉਹਦਾ ਇਨਾਮ ਜੋ ਇਸ ਵੇਲੇ ਪਤਾ ਲੱਗ ਰਿਹਾ on the very first instance, ਇਹ ਬਠਿੰਡੇ ਤੋਂ ਵਿਕੀ ਹੈ ਟਿਕਟ ਤੇ ਹੁਣ ਕਲੇਮੈਂਟ ਇਹਦਾ ਜਾਂ ਬਾਇਰ ਕਿਹੜਾ ਹੋਏਗਾ, ਉਹ ਥੋੜ੍ਹੇ ਦਿਨਾਂ 'ਚ ਪਤਾ ਲੱਗ ਜਾਏਗਾ, ਜ਼ਿਆਦਾ ਕਲੀਅਰ ਹੋ ਜਾਏਗਾ ਜਦ ਸਾਡੇ ਕੋਲ ਕਲੇਮ ਆਏਗਾ। ਤੇ
ਠੀਕ ਸਰ, ਮਤਲਬ ਲੱਗਦਾ ਕਿ ਬਿਗੇਸਟ ਸੇਲ ਹੋਈ ਇਸ ਵਾਰ ਦੀ?
ਦੇਖੋ, ਜਿਹੜੇ ਪਿਛਲੇ ਬੰਪਰਾਂ ਨੂੰ ਅਸੀਂ ਦੇਖਦੇ ਹਾਂ, ਜਿਹੜੀ ਸਾਡੀ ਮਕਰ ਸੰਕ੍ਰਾਂਤੀ ਰਹੀ ਹੈ ਪਹਿਲੇ ਬੰਪਰਾਂ, ਉਹਨਾਂ ਨਾਲੋਂ ਤੇ ਬਹੁਤ ਅੱਛਾ ਮਿਲਿਆ ਇਹਨਾਂ ਨੂੰ ਹੁੰਗਾਰਾ, ਕਿਉਂਕਿ ਇਹ ਤੋਂ ਪਤਾ ਲੱਗਦਾ ਹੈ ਕਿ ਲੋਕਾਂ ਦਾ ਫੇਥ ਪੰਜਾਬ ਸਟੇਟ ਲਾਟਰੀ ਦੇ ਉੱਤੇ ਇੱਕ ਅੱਛੀ ਤਰ੍ਹਾਂ ਬਣ ਰਿਹਾ ਔਰ ਲੋਕ ਅੱਛੇ ਟਰਸਟ ਦੇ ਨਾਲ ਇਸ ਲਾਟਰੀ ਨੂੰ ਖਰੀਦ ਰਹੇ ਆ ਪੰਜਾਬ ਸਟੇਟ ਦੀ।